ਸਾਡੇ ਮਾਝੂਕ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਰਹਿ ਨਮਾਈ ਹੈਟ ਜਿਹੜੇ ਪੁਲਿਸ ਸਾਡੇ ਫਰੀਦਕੋਟ ਪੁਲਿਸ ਵੱਲੋਂ ਮਾੜੇ ਅੰਸਾ ਖਰਾਬ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਕਿਤੇ ਵੀ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਤਾਂ ਸਾਡੀ ਜਿਹੜੀ ਟੀਮਾਂ ਸਾਡੇ ਜਿਹੜੇ ਐਸਐਚਓ ਤੇ ਐਕਟਿਵ ਹੋ ਕੇ ਸਾਡੀ ਜਿਹੜੀ ਸੀਏ ਟੀਮਾਂ ਅਸੀਂ ਕੁਝ ਹੀ ਘੰਟਿਆਂ ਵਿੱਚ ਕਈ ਅਸੀਂ ਜਿਹੜੇ ਕੇਸ ਕੇਸ ਕਰ ਚੁੱਕੇ ਇਸੇ ਤਹਿਤ ਇਸ ਲੜੀ ਤਹਿਤ ਅਸੀਂ ਜਿਹੜਾ ਮਕਦਮਾ ਨੰਬਰ 296 ਵੀ ਅਹ ਪੇਸ ਕੀਤਾ ਗਿਆ ਇਸ ਦੇ ਵਿੱਚ ਇਹ ਸੀ ਅਹ ਵੀ ਸਾਡੇ ਗਿਆਨੀ ਜੈ ਸਿੰਘ ਮਾਰਕੀਟ ਦੇ ਵਿੱਚ ਇੱਕ ਗੱਡੀ ਦਾ ਸ਼ੀਸ਼ਾ ਤੋੜ ਕੇ ਇੱਕ ਚੋਰ ਜਿਹੜਾ ਰਾਜੂ ਸਿੰਘ ਪੁੱਤਰ ਪਾਲ ਸਿੰਘ ਅਹ ਆਰਾ ਕੋਲੀ ਦਾ ਰਹਿਣ ਵਾਲਾ ਸੀ ਇਹਨੇ ਸ਼ੀਸ਼ਾ ਬ੍ਰੇਕ ਕੀਤਾ ਤੇ ਉਹਦੇ ਵਿੱਚੋਂ ਕੁਝ ਨਗਦੀ ਤੇ ਪਰਸ ਤੇ ਉਹਦਾ ਕੋਈ ਹੋਰ ਇੰਕੀ ਸਮਾਨ ਕੱਢ ਕੇ ਲੈ ਗਿਆ ਸੀ ਤੇ ਜਦੋਂ ਅਸੀਂ ਸਾਨੂੰ ਇਸ ਦੇ ਸੀਸੀਟੀਵੀ ਫੁਟੇਜ ਦੀ ਸਾਰਾ ਲੈ ਕੇ ਸਰੀ ਟੈਕਨੀਕਲ ਟੀਮ ਦਾ ਸਹਾਰਾ ਲਿਆ ਤਾਂ ਇਸ ਨੂੰ ਅਸੀਂ ਬਹੁਤ ਹੀ ਜਲਦੀ ਕੁਝ ਹੀ ਘੰਟਿਆਂ ਦੇ ਵਿੱਚ ਇਸ ਨੂੰ ਟੈਸਟ ਕਰਨ ਨੂੰ ਗਿਰਫਤਾ ਕਰਨ ਤਾਂ ਜਦੋਂ ਅਸੀਂ ਇਸ ਨੂੰ ਗਿਰਫਤਾ ਕੀਤਾ ਤਾਂ ਇਸ ਦੇ ਕੋਲੋਂ ਦੋ ਪਰਸ ਤੇ ਆਧਾਰ ਕਾਰਡ ਤੇ ਜਿਹੜੀ ਚੋਰੀ ਕੀਤੀ ਕੁਝ ਕੈਸ਼ ਵੀ ਸਾਨੂੰ ਬਰਾਮਦ ਹੋ ਰਹੀ ਹੈ ਇਹਨਾਂ ਦੇ ਜਿਹੜੇ ਸਾਨੂੰ ਮੁਲੀ ਫਸਲੇ ਚੁੱਛੇ ਮੰਨਿਆ ਕਿ ਇਹ ਨਸ਼ਾ ਕਰਨ ਦਾ ਐਡਿਕਟਡ ਨਸ਼ੇੜੀ ਜਿਹੜੀ ਆ ਦੇ ਨਸ਼ੇ ਦੀ ਪੂਰਤੀ ਵਾਸਤੇ ਜੇ ਕਿਤੇ ਇਹਨੂੰ ਇਸ ਤੋਂ ਪਹਿਲਾਂ ਵੀ ਕੋਈ ਦੂਜੇ ਕਾਰਨ ਅਟੈਂਪਟ ਕਰ ਚੁੱਕਾ ਹੈ ਸੀ ਸੇਟੂੜ ਕੇ ਪਰ ਉਹਦੇ ਚੈਨ ਕੋਈ ਜ਼ਿਆਦਾ ਪੈਸੇ ਨਹੀਂ ਮਿਲੇ ਸੀ ਤੇ ਹੁਣ ਅੱਜ ਜੇ ਅਸੀਂ ਮਾਜੋਰ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ ਤੇ ਪੇਸ਼ ਕਰਕੇ ਇਸ ਦਰਮਾਨ ਲੈ ਕੇ ਉਹ ਹੋਰੀ ਕੋਸ਼ਿਸ਼ ਕਰਾ ਲਈ ਦੀ ਇਹਨੇ ਹੋਰ ਤਾਂ ਕੋਈ ਇਹੀ ਹੋਈਆਂ ਵਾਕਤ ਹੋਈ ਜਾਣ ਤਾਂ ਨਹੀਂ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ